ਇਸ ਜਗ੍ਹਾ ਦੇ ਉੱਤੇ ਬੰਬ ਬਣਾਇਆ ਕਰਦੇ ਸੀ ਬੈਠ ਕੇ। ਉਹ ਦਿਨੇ ਪੜ੍ਹਾਈ ਕਰਾਉਂਦੇ ਸੀ ਤੇ ਰਾਤ ਨੂੰ ਉਹ ਬੰਬ ਬਣਾਉਂਦੇ ਸੀ।
ਜਿਹੜੇ ਬੰਬ ਤਿਆਰ ਹੁੰਦੇ ਸੀ, ਉਹ ਕੜਾਹੇ ਹੁੰਦੇ ਸੀ, ਕੜਾਹਿਆਂ ਦੇ ਵਿੱਚ ਬਰੂਦ ਤਿਆਰ ਹੁੰਦਾ ਸੀ।
ਦੋਸਤੋ, ਸਵਾਗਤ ਹੈ ਅੱਜ ਦੀ ਇਸ ਵੀਡੀਓ ਦੇ ਵਿੱਚ। ਅੱਜ ਅਸੀਂ ਪਿੰਡ ਲੋਹਟਬੱਦੀ ਦੇ ਵਿੱਚ ਖੜੇ ਹਾਂ, ਜਿੱਥੇ ਮੇਰੇ ਪਿੱਛੇ ਜਿਹੜੀ ਤੁਸੀਂ ਇਹ ਜਗ੍ਹਾ ਦੇਖ ਰਹੇ ਹੋ, ਇਮਾਰਤ ਦੇਖ ਰਹੇ ਹੋ ਨਾ, ਇਹ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਨਾਲ ਬਿਲੋਂਗ ਕਰਦੀ ਆ। ਬਿਲੋਂਗ ਐਂ ਕਰਦੀ ਆ ਵੀ ਇੱਥੇ ਉਹ ਆਪਣਾ ਜਦੋਂ ਬੰਬ ਤਿਆਰ ਕਰਦੇ ਸੀ ਨਾ, ਉਹ ਇਹ ਜਗ੍ਹਾ ਸੀਗੀ। ਬਾਕੀ ਆਪਾਂ ਪਿੰਡ ਵਾਸੀਆਂ ਨਾਲ, ਮੇਰੇ ਨਾਲ ਸਰਪੰਚ ਸਾਹਿਬ ਵੀ ਆ, ਵੀਰ ਜੀ ਹੋਰਾਂ ਨਾਲ ਹੀ ਆਪਾਂ ਗੱਲਬਾਤ ਕਰਦੇ ਆ। ਵੀਰ ਜੀ, ਸਵਾਗਤ ਹੈ ਜੀ ਤੁਹਾਡਾ ਵੀਡੀਓ 'ਚ। ਸਭ ਤੋਂ ਪਹਿਲਾਂ ਤਾਂ ਵੀਰ ਜੀ, ਤੁਸੀਂ ਮੈਨੂੰ ਆਪਣਾ ਨਾਮ ਦੱਸ ਦਿਓ ਜੀ।
ਹਾਂਜੀ, ਮੇਰਾ ਨਾਂ ਜੀ ਸਰਪੰਚ ਲਖਵੀਰ ਸਿੰਘ, ਪਿੰਡ ਸਾਡਾ ਲੋਹਟਬੱਦੀ ਆ ਇਹ।
ਹਾਂਜੀ।
ਤੇ ਜ਼ਿਲ੍ਹਾ ਲੁਧਿਆਣਾ।
ਵੀਰ, ਜੇਕਰ ਆਪਾਂ ਇਸ ਜਗ੍ਹਾ ਬਾਰੇ ਗੱਲ ਕਰੀਏ।
ਆਪਾਂ ਹੁਣ ਜਿਹੜੀ ਇਸ ਜਗ੍ਹਾ ਦੇ ਉੱਤੇ ਖੜੇ ਆ, ਇਹ ਆ ਬਾਬਾ ਬਖੂਹਾ ਜੀ। ਸਾਡੇ ਪਿੰਡ ਦੇ ਵਿੱਚ ਖੇਤਾਂ ਦੇ ਵਿੱਚ ਇਹ ਜਗ੍ਹਾ ਬਾਹਰ ਬਾਹਰ ਜੀ। ਇਹ ਜਗ੍ਹਾ ਜਿਹੜੀ ਇਹ ਨਾਭਾ ਰਾਜ ਤੇ ਇੱਧਰ ਜੋ ਦੂਸਰਾ ਅੰਗਰੇਜ਼ੀ ਰਾਜ ਸੀ, ਉਹਦੇ ਵਿਚਾਲੇ ਆ ਇਹ ਜਗ੍ਹਾ।
ਠੀਕ ਹੈ।
ਹਾਂਜੀ, ਇੱਥੇ ਕਰਤਾਰ ਸਿੰਘ ਸਰਾਭਾ ਜੀ ਆਉਂਦੇ ਰਹੇ ਨੇ ਤੇ ਉਹਨਾਂ ਨੇ ਆਪਣੀ ਜ਼ਿੰਦਗੀ ਦਾ ਜ਼ਿਆਦਾ ਸਮਾਂ ਇੱਥੇ ਬਿਤਾਇਆ, ਇਹ ਸਾਡੇ ਪਿੰਡ ਵਿੱਚ। ਇਹ ਸਾਡਾ ਪਿੰਡ ਨਾ ਆਜ਼ਾਦੀ ਘੁਲਾਟੀਆਂ ਦਾ ਹੋਣ ਕਰਕੇ ਪਹਿਲਾਂ ਤੋਂ ਹੀ, ਤੇ ਇਸ ਕਰਕੇ ਸਾਡੇ ਪਿੰਡ ਦੇ ਵਿੱਚ ਪਹਿਲਾਂ ਤੋਂ ਹੀ ਜ਼ਿਆਦਾਤਰ, ਹੁਣ ਮਗਰੋਂ ਵੀ ਜੋ ਸ਼ਹੀਦ ਹੋਏ ਨੇ ਆਪਣੇ 71 ਦੀ ਲੜਾਈ 'ਚ, ਤਾਂ ਉਹ ਵੀ ਸਾਡੇ ਬਹੁਤ ਸ਼ਹੀਦੀ 'ਚ ਯੋਗਦਾਨ ਪਾਇਆ ਪਿੰਡ ਨੇ।
ਵੀਰ ਜੀ, ਜੇਕਰ ਆਪਾਂ ਇਸ ਜਗ੍ਹਾ ਬਾਰੇ ਗੱਲ ਕਰੀਏ।
ਇਹ ਜਗ੍ਹਾ ਬਾਬਾ ਬਖੂਹੇ ਦੀ ਨਾਂ ਜਗ੍ਹਾ ਜੀ ਇਹ। ਤੇ ਇਸ ਜਗ੍ਹਾ ਤੇ ਜਦੋਂ ਕਰਤਾਰ ਸਿੰਘ ਸਰਾਭਾ ਜੀ ਸਾਡੇ ਪਿੰਡ ਦੇ ਜੋ ਸਾਡੇ ਆਜ਼ਾਦੀ ਘੁਲਾਟੀਏ ਹੋਏ ਨੇ, ਹਰਨਾਮ ਸਿੰਘ ਜੀ ਚਮਕ, ਤੇ ਉਹ MLA ਵੀ ਰਹੇ ਨੇ ਬਾਅਦ 'ਚ, ਤੇ ਉਹਨਾਂ ਦੇ ਨਾਲ ਇਹਨਾਂ ਦੀ ਦੋਸਤੀ ਸੀ ਕਰਤਾਰ ਸਿੰਘ ਸਰਾਭਾ ਜੀ ਦੀ। ਤੇ ਉਹ ਇਸ ਜਗ੍ਹਾ ਦੇ ਉੱਤੇ ਬੰਬ ਬਣਾਇਆ ਕਰਦੇ ਸੀ ਬੈਠ ਕੇ ਜੀ। ਤੇ ਬਹੁਤ ਇੱਥੇ ਕੱਚੀ ਇਮਾਰਤ ਸੀ, ਬਹੁਤ ਵਧੀਆ ਪਹਿਲਾਂ ਬਣੀ ਹੋਈ, ਜਿਸ ਵਿੱਚ ਲੜਕੀਆਂ ਦਾ ਪਹਿਲਾਂ ਸਕੂਲ ਹੁੰਦਾ ਸੀ ਇੱਥੇ।
ਠੀਕ ਹੈ।
ਦਿਨੇ ਲੜਕੀਆਂ ਨੂੰ ਪੜ੍ਹਾਈ ਕਰਾਈ ਜਾਂਦੀ ਸੀ, ਇੱਕ ਟੀਚਰ ਰੱਖਿਆ ਹੋਇਆ ਸੀ ਤੇ ਬੀਬੀਆਂ ਕਈ ਸਿਆਣੀਆਂ ਮਾਤਾ ਉਹ ਲੜਕੀਆਂ ਨੂੰ ਲੈ ਆਉਂਦੇ ਸੀ। ਉਹ ਦਿਨੇ ਪੜ੍ਹਾਈ ਕਰਾਉਂਦੇ ਸੀ ਤੇ ਰਾਤ ਨੂੰ ਉਹ ਬੰਬ ਬਣਾਉਂਦੇ ਸੀ। ਜੋ ਜਿੰਨੇ ਵੀ ਆਜ਼ਾਦੀ ਘੁਲਾਟੀ ਆਪਣੇ ਹੋਏ ਨੇ ਕਰਤਾਰ ਸਿੰਘ ਸਰਾਭਾ ਜੀ ਦੇ ਨਾਲ, ਜਿਹੜੇ ਵੀ ਪੁਰਾਣੇ ਦੇਸ਼ ਭਗਤ ਸੀਗੇ ਜੀ।
ਸ਼ਹੀਦ ਕਰਤਾਰ ਸਿੰਘ ਸਰਾਭਾ ਜੀਆਂ ਦਾ ਜੋ ਪਿੰਡ ਸਰਾਭਾ ਸੀ, ਉਹਨਾਂ ਦੀ ਜਨਮ ਭੂਮੀ ਤੇ ਉੱਥੋਂ 12 ਕਿਲੋਮੀਟਰ ਦੀ ਦੂਰੀ ਤੇ ਪਿੰਡ ਲੋਹਟਬੱਦੀ ਪਿੰਡ ਪੈਂਦਾ, ਜਿੱਥੇ ਅਸੀਂ ਅੱਜ ਖੜੇ ਹਾਂ। ਅਸੀਂ ਜਿਹੜੀ ਇਹ ਜਗ੍ਹਾ ਖੜੇ ਹਾਂ, ਕਿਸੇ ਸਮੇਂ ਇੱਥੇ ਸ਼ਹੀਦ ਕਰਤਾਰ ਸਿੰਘ ਸਰਾਭਾ ਤੇ ਗਦਰੀ ਬਾਬੇ ਇੱਥੇ ਆ ਕੇ ਆਪਦੀਆਂ ਜਿਹੜੀਆਂ ਗਤੀਵਿਧੀਆਂ ਕਰਦੇ ਹੁੰਦੇ ਸੀ, ਗੁਪਤ ਮੀਟਿੰਗਾਂ, ਤੇ ਬਾਕੀ ਦਿਨੇ ਸਕੂਲ ਹੁੰਦਾ ਸੀ ਕੁੜੀਆਂ ਦਾ, ਤੇ ਰਾਤ ਨੂੰ ਇੱਥੇ ਬੰਬ ਤੇ ਅਸਲਾ ਤਿਆਰ ਕਰਦੇ ਹੁੰਦੇ ਸੀ। ਇਹ ਜਿਹੜੇ ਪੁਰਾਣੇ ਸਾਡੇ ਜਿਹੜੇ ਦਾਦੇ ਪੜਦਾਦੇ ਸੀ, ਉਹਨਾਂ ਤੋਂ ਸੁਣਦੇ ਆ, ਕਿਤਾਬਾਂ ਦੇ ਵਿੱਚ ਲਿਖਿਆ ਹੋਇਆ ਵਾ। ਭਾਈ ਰਣਧੀਰ ਸਿੰਘ ਨਾਰੰਗਵਾਲ ਨੇ ਜ਼ਿਕਰ ਕੀਤਾ ਜੇਲ੍ਹ ਚਿੱਠੀਆਂ ਰੰਗਲੇ ਸੱਜਣ 'ਚ, ਤੇ ਉਦੋਂ ਬਾਅਦ ਜਰਨੈਲ ਸਿੰਘ ਅਚਰਾਲੀਏ ਨੇ ਸੰਗਰਾਮੀ ਪਿੰਡ ਕਿਤਾਬ ਲਿਖੀ ਆ, ਉਹਦੇ ਵਿੱਚ ਬਹੁਤ ਕੁਛ ਲਿਖਿਆ ਹੋਇਆ ਵੀ ਇੱਥੇ ਜਿਹੜੇ ਬੰਬ ਤਿਆਰ ਹੁੰਦੇ ਸੀ, ਉਹ ਕੜਾਹੇ ਹੁੰਦੇ ਸੀ, ਕੜਾਹਿਆਂ ਦੇ ਵਿੱਚ ਬਰੂਦ ਤਿਆਰ ਹੁੰਦਾ ਸੀ ਤੇ ਇਸ ਕਰਕੇ ਬਰੂਦ ਤੋਂ ਉਹ ਫਿਰ ਪਿੱਤਲ ਦੀਆਂ ਦਵਾਤਾਂ ਦੇ ਵਿੱਚ ਇਹ ਬੰਬ ਤਿਆਰ ਕਰਦੇ ਸੀ। ਜਦੋਂ ਵੀ ਕੋਈ ਅਫਸਰ ਆਉਂਦਾ ਅੰਗਰੇਜ਼ ਸਰਕਾਰ, ਉਹਨਾਂ ਨੂੰ ਡਰਾ ਡਰਾ ਦਿੰਦੇ ਸੀ ਵੀ ਧੂੰਆਂ ਹੋ ਜਾਂਦਾ ਸੀ, ਭੱਜ ਜਾਂਦੇ ਸੀ ਦੇਖ ਕੇ। ਇਸ ਕਰਕੇ ਅਸੀਂ ਪਿੰਡ ਲੋਹਟਬੱਦੀ, ਜਿੱਥੇ ਸ਼ਹੀਦ ਕਰਤਾਰ ਸਿੰਘ ਸਰਾਭਾ ਬਹੁਤ ਸਮਾਂ ਇੱਥੇ ਰਹੇ ਆ, ਆਪ ਦੀ ਇਹ ਕਹਿੰਦੇ ਸੀ ਸਾਡਾ ਹਰਮਨ ਪਿਆਰਾ ਪਿੰਡ ਆ ਇਹ ਲੋਹਟਬੱਦੀ। ਤੇ ਇਸ ਕਰਕੇ ਫਿਰ ਨਗਰ ਦਿਆਂ ਨੇ ਫਿਰ ਰਾਇ ਕੀਤੀ, ਫਿਰ ਸਰਪੰਚ ਸਾਹਿਬ ਲਖਵੀਰ ਨੇ ਵੀ ਕਿਹਾ ਵੀ ਆਪਾਂ ਇੱਥੇ ਇੱਕ ਸੋਹਣਾ ਸੁੰਦਰ ਬੁੱਤ ਲਾਈਏ ਵੀ ਲੋਕਾਂ ਨੂੰ ਤਾਂ ਹੀ ਪਤਾ ਲੱਗੂ, ਆਉਣ ਵਾਲੀ ਪੀੜ੍ਹੀ ਨੂੰ ਵੀ ਨਸ਼ਿਆਂ ਤੋਂ ਬਚਣ। ਤੇ ਇਸ ਕਰਕੇ ਇਹਨਾਂ ਨੇ ਮਤਾ ਪਾਇਆ। ਫਿਰ ਉੱਥੇ ਮਲੇਰਕੋਟਲੇ ਵਾਲੇ ਰੋਡ ਦੇ ਉੱਪਰ ਸ਼ਹੀਦ ਕਰਤਾਰ ਸਿੰਘ ਸਰਾਭਾ ਜੀਆਂ ਦਾ ਅਸੀਂ ਬੁੱਤ ਲਾਇਆ।
ਜੇਕਰ ਆਪਾਂ ਇਹ ਕੋਠੀ ਦੀ ਹਿਸਟਰੀ ਦੀ ਗੱਲ ਕਰੀਏ, ਇਹਦਾ ਕੀ ਇਤਿਹਾਸ ਰਿਹਾ ਜੀ?
ਇਹ ਮੈਡਮ ਜੀ, ਇਹ ਆਪਣੇ ਕਲਿਆਣ ਦੀ ਹੱਦ ਪੈਂਦੀ ਆ, ਨਹਿਰ ਜਾਂਦੀ ਆ ਸਾਹਮਣੇ। ਇੱਥੇ ਆਹ ਕੋਠੀ ਤੁਹਾਨੂੰ ਦਿਖਾਉਣੇ ਆ। ਇੱਥੇ ਕਿਸੇ ਟਾਈਮ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਇਸ ਕੋਠੀ ਦੇ ਵਿੱਚ ਆਏ ਆ। ਉਹ ਕਿਉਂ ਆਏ ਸੀ ਸਰਾਭਾ ਜੀ, ਉਹ ਵੀ ਤੁਹਾਨੂੰ ਅਸੀਂ ਦੱਸਦੇ ਆ। ਇੱਥੋਂ 3 ਕਿਲੋਮੀਟਰ ਦੀ ਦੂਰੀ ਤੇ ਪਿੰਡ ਲੋਹਟਬੱਦੀ ਪਿੰਡ ਪੈਂਦਾ, ਜਿੱਥੇ ਗਦਰ ਪਾਰਟੀ ਕਿਸੇ ਟਾਈਮ ਬੰਬ ਫੈਕਟਰੀ ਵਾਲਾ ਪਿੰਡ ਦੱਸਿਆ ਜਾ ਰਿਹਾ ਵਾ। ਉੱਥੋਂ ਇਹ ਜਦੋਂ ਸਰਾਭਾ ਜੀ ਉੱਥੋਂ ਤੁਰੇ ਆ, ਜਿਹੜੇ ਉੱਥੇ ਇਕੱਠ ਬਹੁਤ ਹੋਇਆ, ਇੱਕ ਡੀਸੀ ਨੇ ਤੇ ਵੱਡੇ ਅਫਸਰ ਨੇ ਬਹੁਤ ਵੱਡਾ ਉੱਥੇ ਲੋਹਟਬੱਦੀ ਇਕੱਠ ਰੱਖਿਆ। ਕਹਿੰਦੇ ਵੀ ਕਰਤਾਰ ਸਿੰਘ ਸਰਾਭਾ ਇਸ ਰਾਹ ਜਾਂਦਾ ਵਾ, ਵੀ ਉਹਨੂੰ ਜਿਹੜਾ ਫੜ ਲੂਗਾ ਤੇ ਉਹਨੂੰ ਇਨਾਮ ਦਿੱਤਾ ਜਾਊ। ਉੱਥੇ ਇੱਕ ਕੋਈ ਅਫਸਰ ਆਇਆ ਸੀ ਜਿਹੜਾ ਇਹ ਕੋਠੀ ਦੇ ਵਿੱਚ ਰਹਿੰਦਾ ਸੀ, ਵੱਡਾ ਅਫਸਰ, ਤੇ ਉਹ ਅਫਸਰ ਨੇ ਧਮਕੀ ਦਿੱਤੀ ਸੀ ਅਫਸਰਾਂ ਨੂੰ ਤੇ ਡੀਸੀ ਨੂੰ, ਕਹਿੰਦਾ ਤੇ ਪਿੰਡ ਦੀਆਂ ਪੰਚਾਇਤਾਂ ਨੂੰ, ਕਹਿੰਦਾ ਵੀ ਸ਼ਹੀਦ ਕਰਤਾਰ ਸਿੰਘ ਸਰਾਭਾ ਕੀ ਚੀਜ਼ ਆ, ਵੀ ਉਹਨੂੰ ਤਾਂ ਮੈਂ 2 ਦਿਨਾਂ ਦੇ ਅੰਦਰ ਅੰਦਰ ਗ੍ਰਿਫਤਾਰ ਕਰ ਲੂੰਗਾ। ਜਦੋਂ ਸ਼ਹੀਦ ਕਰਤਾਰ ਸਿੰਘ ਸਰਾਭਾ ਨੂੰ ਲੋਕਾਂ ਤੋਂ ਪਤਾ ਲੱਗਿਆ, ਉਹਦੇ ਕੰਨੀਂ ਗੱਲ ਪਈ, ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਇੱਥੇ ਆਏ। ਉਹਨਾਂ ਨੇ ਆ ਕੇ ਪੁਲਿਸ ਵਾਲਿਆਂ ਨੂੰ ਕਿਹਾ ਵੀ ਵੱਡੇ ਅਫਸਰ ਨੂੰ ਮਿਲਣਾ, ਵੀ ਜਿਹੜੀ ਉਹਨਾਂ ਦੀ ਧੀ ਅੰਮ੍ਰਿਤਸਰ ਵਿਆਹੀ ਹੋਈ ਆ, ਵੀ ਉਹਨਾਂ ਨੇ ਮੈਨੂੰ ਇੱਥੇ ਭੇਜਿਆ ਵਾ, ਵੀ ਮੈਂ ਉਹਨਾਂ ਦਾ ਡਰਾਈਵਰ ਆ। ਵੱਡੇ ਅਫਸਰ ਨੂੰ ਜਦੋਂ ਮਿਲਿਆ, ਉਹਨੂੰ ਕਹਿੰਦਾ ਵੀ ਤੁਹਾਡੀ ਜਿਹੜੀ ਧੀ ਵਿਆਹੀ ਹੋਈ ਅੰਮ੍ਰਿਤਸਰ ਆ, ਵੀ ਉਹਨਾਂ ਨੇ ਭੇਜਿਆ, ਵੀ ਜਦੋਂ ਵੀ ਮਲੇਰਕੋਟਲੇ ਕੰਨੀ ਉੱਧਰ ਪਿੰਡਾਂ ਦੇ ਕੰਨੀ ਤੇਰਾ ਗੇੜਾ ਲੱਗਿਆ, ਮੇਰੇ ਡੈਡੀ ਦੀ ਡਿਊਟੀ ਆ ਉਹ ਕੋਠੀ 'ਚ, ਜ਼ਰੂਰ ਮਿਲ ਕੇ ਜਾਣਾ ਵਾ। ਤੇ ਫਿਰ ਉਹ ਅਫਸਰ ਨੇ ਚਾਹ ਪਿਲਾਈ। ਫਿਰ ਉਹ ਅਫਸਰ ਥੋੜ੍ਹੇ ਕੁ ਚਿਰ ਬਾਅਦ ਨਹਾਉਣ ਚਲਿਆ ਗਿਆ। ਉਹਨੇ ਫਿਰ ਇੱਕ ਚਿੱਟ ਤੇ ਲਿਖਤਾ ਵੀ ਸ਼ਹੀਦ ਕਰਤਾਰ ਸਿੰਘ ਸਰਾਭਾ, ਜਿਹਨੂੰ ਤੈਂ ਵੀ ਕਿਹਾ ਸੀ ਵੀ ਮੈਂ 2 ਦਿਨਾਂ 'ਚ ਵੀ ਸ਼ਹੀਦ ਕਰਤਾਰ ਸਿੰਘ ਸਰਾਭਾ ਕੀ ਚੀਜ਼ ਆ, ਉਹਨੂੰ ਮੈਂ ਗ੍ਰਿਫਤਾਰ ਕਰ ਲੂੰ। ਕਹਿੰਦਾ ਕਰਤਾਰ ਸਿੰਘ ਸਰਾਭਾ ਤੇ ਮੇਰਾ ਨਾਂ ਹੀ ਆ। ਤੇ ਇਹੋ ਜਿਹਾ ਸ਼ਹੀਦ ਕਰਤਾਰ ਸਿੰਘ ਸਰਾਭਾ ਯੋਧਾ ਸੀ ਤੇ ਉਹ ਕਿਸੇ ਦੇ ਹੱਥ ਨਹੀਂ ਲੱਗਦਾ ਸੀ ਤੇ ਚਲਾਕੀ ਨਾਲ ਨਿਕਲ ਜਾਂਦਾ ਸੀ ਜੇ ਕੋਈ ਉਹਨੂੰ ਕੋਈ ਧਮਕੀ ਦਿੰਦਾ ਸੀ। ਇਹਦੇ ਨਾਲ ਹੀ ਆ ਅੱਧਾ ਕਿਲੋਮੀਟਰ ਤੇ ਛੋਟੀ ਮਹੋਲੀ ਪਿੰਡ ਪੈਂਦਾ, ਜਿਹੜਾ ਉਹਨਾਂ ਦਾ ਨਾਨਕਾ ਪਰਿਵਾਰ ਸੀ। ਉੱਥੇ ਇੱਕ ਵੇਰਾਂ ਆਪਦੇ ਨਾਨਾ ਨਾਨੀ ਜੀਆਂ ਨੂੰ ਜਦੋਂ ਮਿਲਣ ਗਿਆ, ਉੱਥੇ ਬਹੁਤ ਭਾਰਾ ਪੁਲਿਸ ਦਾ ਪਹਿਰਾ ਲੱਗਿਆ ਹੋਇਆ ਸੀ। ਉਹ ਪੁਲਿਸ ਵਾਲਿਆਂ ਨੇ ਪੁੱਛਿਆ ਵੀ ਕਾਕਾ ਜੀ, ਤੁਸੀਂ ਕੌਣ ਹੋ? ਕਹਿੰਦਾ ਵੀ ਮੈਂ ਹੈਗਾ ਬੇਰੂਪੀ ਵਾਲਾ ਜੀ, ਮੈਂ ਆਟਾ ਮੰਗ ਕੇ ਕਹਿੰਦਾ ਬਾਕੀ ਟਾਈਮ ਪਾਸ ਕਰਦਾ ਵੀ ਬੱਚਿਆਂ ਨੂੰ ਪਾਲਦਾ ਵਾਂ। ਫਿਰ ਉਦੋਂ ਬਾਅਦ ਉਹ ਆਪਸ ਪੁਲਿਸ ਵਾਲੇ ਕਹਿੰਦੇ ਵੀ ਚਲੋ ਕੋਈ ਗੱਲ ਨਹੀਂ, ਇਹ ਤਾਂ ਕੋਈ ਟਾਈਮ ਪਾਸ ਕਰਕੇ ਆਏ, ਇਹਦੇ ਨਾਲ ਆਪਾਂ ਕੀ ਗੱਲ ਕਰਨੀ ਆ ਹੈਗਾ। ਫਿਰ ਆਪੇ ਨਾਨਾ ਨਾਨੀ ਜੀਆਂ ਨੂੰ ਮਿਲ ਕੇ ਛੇਤੀ ਨੇ ਉਹ ਚਲਿਆ ਗਿਆ। ਕਹਿੰਦਾ ਵੀ ਮੇਰੇ ਪਿੱਛੇ ਪੁਲਿਸ ਲੱਗੀ ਹੋਈ ਆ, ਮੈਨੂੰ ਗ੍ਰਿਫਤਾਰ ਨਾ ਕਰ ਲੈਣ, ਵੀ ਮੈਂ ਜਾਣਾ। ਇਹ ਜਿਹਾ ਸ਼ਹੀਦ ਕਰਤਾਰ ਸਿੰਘ ਸਰਾਭਾ ਚੁਸਤ ਚਲਾਕ ਸੀ, ਜਿਹੜਾ ਪੁਲਿਸ ਵਾਲਿਆਂ ਦੇ ਹੱਥ ਨਹੀਂ ਲੱਗਦਾ ਸੀ ਤੇ ਚਲਾਕੀ ਨਾਲ ਨਿਕਲ ਜਾਂਦਾ ਸੀ। ਇਹ ਜਿਹੜੀ ਇਮਾਰਤ ਆ, ਇਹ ਅੰਗਰੇਜ਼ਾਂ ਵੇਲੇ ਦੀ ਇਮਾਰਤ ਆ। ਹੁਣ ਦੇਖੋ ਜੀ, ਇਹ ਨਹਿਰੀ ਵਿਭਾਗ ਕੋਲ ਇਹ ਕੋਠੀ ਆ, ਉਹ ਇਹਦੀ ਸੰਭਾਲ ਕਰਦੇ ਆ। ਦੇਖੋ ਜੀ, ਆਹ ਪੁਰਾਣੇ ਦੱਸਦੇ ਹੁੰਦੇ ਸੀ, ਆਹ ਮਿੱਟੀ ਦੇ ਦੇਖੋ ਇੱਥੇ ਗੇਟ ਨੇ, ਆਹ ਹੁਣ ਬੰਦ ਕਰਤੇ ਉਹਨਾਂ ਨੇ। ਚਲੋ ਇੱਥੇ ਕੋਈ ਬਹਿੰਦਾ ਹੋਊ, ਕੋਈ ਕਮਰਾ ਹੋਊਗਾ, ਤੁਹਾਨੂੰ ਇਹ ਇਮਾਰਤ ਦਿਖਾਉਣੇ ਆ। ਤੇ ਬਾਕੀ ਆ ਪੁਰਾਣੇ ਆ, ਤੇ ਬਾਕੀ ਤੁਹਾਨੂੰ ਪਿੱਛੇ ਵੀ ਇਹ ਦਿਖਾਉਣਾ ਇੱਕ ਕਮਰਾ, ਜਿਹੜੇ ਪੁਰਾਣੇ ਪਹਿਲਾਂ ਉਹ ਗੇਟ ਹੁੰਦੇ ਸੀ, ਟਾਕੀਆਂ ਹੁੰਦੀਆਂ ਸੀ, ਦੱਸਦੇ ਹੁੰਦੇ ਸੀ, ਉਹ ਕੁੰਡੇ ਤੁਹਾਨੂੰ ਦਿਖਾਵਾਂਗੇ। ਉਹ ਤੇ ਉਹ ਕਮਰੇ ਤੇ ਹੌਲਦਾਰ ਲਿਖਿਆ ਹੋਇਆ ਵਾ। ਉਹ ਦੱਸਦੇ ਨੇ, ਜੇ ਅਸੀਂ ਕਿਤਾਬਾਂ 'ਚ ਪੜ੍ਹਦੇ ਆ, ਉਹ ਪੁਰਾਣੇ ਰੰਗਾਂ ਨਾਲ ਲਿਖਿਆ ਹੋਇਆ ਹੌਲਦਾਰ। ਤੇ ਬਾਕੀ ਤੁਹਾਨੂੰ ਦਿਖਾ ਲੈਂਦੇ ਆ, ਨਾਲ ਹੀ ਆ, ਨਾਲ ਹੀ ਪੌੜੀਆਂ ਨੇ। ਰਿਹਾਇਸ਼ ਕਮਰਾ ਹੌਲਦਾਰ, ਇਹ ਪੁਰਾਣੇ ਰੰਗਾਂ ਦਾ ਵਾ ਇਹ ਕਮਰਾ ਵਾ। ਤੇ ਜਿਹੜੇ ਪੁਰਾਣੀਆਂ ਕਿਤਾਬਾਂ ਦੇ ਵਿੱਚ ਬਹੁਤ ਜ਼ਿਕਰ ਆਉਂਦਾ, ਤੁਸੀਂ ਕਿਤਾਬਾਂ ਪੜ੍ਹੋ, ਤੁਹਾਨੂੰ ਫੇਰ ਇਹ ਜਾਣਕਾਰੀ ਪਤਾ ਲੱਗੂ। ਇਹ ਕਮਰਾ ਹੌਲਦਾਰ ਆ, ਇੱਥੇ ਹੌਲਦਾਰ ਬਹਿੰਦਾ ਹੁੰਦਾ ਸੀ, ਰਿਹਾਇਸ਼ ਕਮਰਾ ਹੌਲਦਾਰ। ਤੇ ਆਹ ਪੌੜੀ ਆ, ਤੇ ਇਹੋ ਜਿਹੇ ਕਮਰੇ ਹੁਣ ਨਹਿਰੀ ਵਿਭਾਗ ਕੋਲੇ ਆ, ਚਾਹੇ ਲਾ ਲਓ, ਚਾਹੇ ਜੰਗਲਾਤ ਮਹਿਕਮੇ ਆ, ਹੁਣ ਇਹਨਾਂ ਦੀ ਦੇਖਭਾਲ ਹੁਣ ਜੰਗਲਾਤ ਮਹਿਕਮਾ ਕਰਦਾ ਵਾ। ਬੁੱਤ ਹਰਨਾਮ ਸਿੰਘ ਚਮਕ ਦਾ ਬੁੱਤ ਲੱਗਿਆ ਹੋਇਆ। ਇਹ ਹਰਨਾਮ ਸਿੰਘ ਚਮਕ ਨੇ, ਜਿਹੜੇ ਆਪਣੇ ਮਹਾਂਦੇਸ਼ ਭਗਤ ਕਾਮਰੇਡ ਹਰਨਾਮ ਸਿੰਘ ਚਮਕ, ਇਹਨਾਂ ਦਾ ਬਹੁਤ ਵੱਡੀ ਕੁਰਬਾਨੀ ਆ। 27 ਸਾਲ ਲਗਾਤਾਰ ਇਹਨਾਂ ਨੇ ਜੇਲ੍ਹ ਕੱਟੀ ਆ। ਕਰਤਾਰ ਸਿੰਘ ਸਰਾਭੇ ਹੋਣੀਆਂ ਨਾਲ ਰਹਿੰਦਾ ਹੁੰਦਾ ਸੀ। ਕਰਤਾਰ ਸਿੰਘ ਸਰਾਭਾ ਜੀ ਇਹਨਾਂ ਦੇ ਇੱਕ ਬਹੁਤ ਘਰੇ, ਬਹੁਤ ਸਮਾਂ ਇਹਨਾਂ ਦੇ ਘਰੇ ਆਉਂਦੇ ਹੁੰਦੇ ਸੀ ਤੇ ਅਸਰਾ ਸਿੰਘ ਇਹਨਾਂ ਦੇ ਪਿਤਾ ਸੀ ਤੇ ਹਰਨਾਮ ਸਿੰਘ ਚਮਕ ਜੀਆਂ ਕੋਲੇ ਜਦੋਂ ਦੇਸ਼ ਭਗਤ ਤੇ ਜਿਹੜੇ ਯੋਧੇ ਸੀ ਕਰਤਾਰ ਸਿੰਘ ਸਰਾਭੇ, ਉਹਨਾਂ ਨੇ ਬਹੁਤ ਚਿਰ ਇੱਥੇ ਆਏ ਨੇ। ਜਦੋਂ ਕੇਰਾਂ ਇੱਕ ਵੇਰਾਂ ਸਰਕਾਰ ਨੇ ਜਦੋਂ ਘੇਰਾ ਪਿਆ ਇਹਦੇ ਘਰ ਨੂੰ, ਉਦੋਂ ਬਾਅਦ ਜਦੋਂ ਪਤਾ ਲੱਗਿਆ ਵੀ ਸਰਾਭਾ, ਇੱਕ ਮਾਈ ਸੀ, ਮਾਈ ਦੇ ਬੱਚਾ ਹੋਣ ਵਾਲਾ ਸੀ, ਉਹਦੇ ਨਾਲ ਅਸਲਾ ਤੇ ਕਰਤਾਰ ਸਿੰਘ ਸਰਾਭੇ ਨੂੰ ਮੰਜੇ ਤੇ ਪਾਤਾ ਤੇ ਉੱਪਰ ਚਾਦਰ ਦੇਤੀ। ਜਦੋਂ ਦਾਈ ਨੂੰ ਪੁੱਛਣ ਲੱਗੇ ਅੰਗਰੇਜ਼ ਸਰਕਾਰ ਆ ਵੀ ਇਹ ਕੌਣ ਪਿਆ, ਉਹ ਕਹਿੰਦੇ ਵੀ ਇਹਦੇ ਵੀ ਮਾਈ ਦੇ ਬੱਚਾ ਹੋਣ ਵਾਲਾ ਵਾ, ਵੀ ਇਸ ਕਰਕੇ ਫਿਰ ਉਹ ਸਰਕਾਰ ਮੁੜ ਗਈ। ਉਦੋਂ ਬਾਅਦ ਜਦੋਂ ਸਰਾਭਾ ਉੱਥੋਂ ਭੱਜਿਆ ਪਿਛਲੇ ਪਾਸੇ ਦੀ ਕੰਧ ਟੱਪ ਕੇ ਭੱਜ ਗਿਆ। ਬਹੁਤ ਵੱਡੀ ਉਹਦੀ ਦੇਸ਼ ਭਗਤ ਦੀ ਕੁਰਬਾਨੀ ਸੀ। ਇਹੋ ਜਿਹੇ ਯੋਧਿਆਂ ਨੂੰ ਸਾਨੂੰ ਯਾਦ ਕਰਨਾ ਚਾਹੀਦਾ, ਇਹਨਾਂ ਦੀਆਂ ਯਾਦਾਂ ਸੰਭਾਲ ਕੇ ਰੱਖਣੀਆਂ ਚਾਹੀਦੀਆਂ ਨੇ। ਜਿਹੜੀ ਆਉਣ ਵਾਲੀ ਪੀੜ੍ਹੀ ਆ, ਉਹ ਵੀ ਭੁੱਲਦੀ ਜਾਂਦੀ ਆ ਕਿਤਾਬਾਂ ਪੜ੍ਹਨ ਤੇ ਦੇਸ਼ ਭਗਤਾਂ ਨੂੰ ਆ ਨਸ਼ਿਆਂ ਤੋਂ ਦੂਰ ਹੋਣ। ਅਸੀਂ ਤਾਂ ਇਹੀ ਕਹਿਣੇ ਆ ਵੀ ਦੇਸ਼ ਭਗਤਾਂ ਨੂੰ ਵੱਧ ਤੋਂ ਵੱਧ ਇਹਨਾਂ ਨੂੰ ਯਾਦ ਕਰੋ ਤੇ ਇਹਨਾਂ ਦੀਆਂ ਕੁਰਬਾਨੀਆਂ ਕੀਤੀਆਂ ਹੋਈਆਂ। ਤੇ ਅੱਜ ਅਸੀਂ ਪਿੰਡ ਲੋਹਟਬੱਦੀ, ਜਿੱਥੇ ਗਦਰ ਪਾਰਟੀ ਬੰਬ ਫੈਕਟਰੀ ਵਾਲਾ ਪਿੰਡ ਲੋਹਟਬੱਦੀ ਵੱਜਦਾ ਵਾ, ਅਸੀਂ ਉਸ ਪਿੰਡ ਤੋਂ ਬੋਲਦੇ ਹਾਂ। ਇਸ ਕਰਕੇ ਸਾਰੇ ਨਗਰ ਨੂੰ ਬੇਨਤੀ ਕਰਦੇ ਹਾਂ ਵੀ ਵੱਧ ਤੋਂ ਵੱਧ ਹਰਨਾਮ ਸਿੰਘ ਚਮਕ ਤੇ ਬਾਕੀ ਹੋਰ ਇਹੋ ਜਿਹੇ ਯੋਧਿਆਂ ਨੂੰ ਤੁਸੀਂ ਯਾਦ ਕਰੋ ਤੇ ਆਪਣੇ ਬੱਚਿਆਂ ਨੂੰ ਵੀ ਇਹ ਇਤਿਹਾਸ ਵਾਸਤੇ ਦੱਸੋ।
ਵੀਰ ਜੀ, ਜੇਕਰ ਕੋਈ ਤੁਹਾਡੇ ਨਾਲ ਸੰਪਰਕ ਕਰਨਾ ਚਾਹਵੇ, ਗੱਲਬਾਤ ਕਰਨਾ ਚਾਹਵੇ ਵੀਡੀਓ ਦੇ ਰਿਗਾਰਡਿੰਗ, ਦਾ ਤੁਹਾਡਾ ਨੰਬਰ ਹੈ ਕੋਈ ਦੇ ਦਿਓ ਜੀ।
ਹਾਂਜੀ, ਤੁਸੀਂ ਮੈਨੂੰ ਮਿਲ ਸਕਦੇ ਹੋ। ਮੇਰਾ ਨਾਮ Rajvir Singh Mand ਤੇ ਮੇਰਾ ਨੰਬਰ ਹੈਗਾ 98140 92092। ਤੁਸੀਂ ਮੈਨੂੰ ਮਿਲ ਸਕਦੇ ਹੋ। ਜੇ ਤੁਸੀਂ ਕਿਸੇ ਵੀਰ ਭਰਾ ਨੂੰ ਕਿਤਾਬ ਦੀ ਲੋੜ ਹੋਵੇ, 100 ਕਿਤਾਬ ਦੇ ਲਵੇ ਮੇਰੇ ਕੋਲ ਕਿਤਾਬ ਇਤਿਹਾਸ ਪਿਆ ਵਾ।